ਸਾਬੀ ਅਕਾਲੀ ਦਲ ਦੇ ਸਾਫ ਦਾ ਪ੍ਰਧਾਨ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਜੀ ਕਿਚਨ ਕੈਬਨਟ ਹੈ ਉਹਨਾਂ ਨੇ ਇਹਨੂੰ ਤਿਆਰ ਕੀਤਾ ਜਿਹਦੇ ਮੱਥੇ ਤੇ 7 ਤਮੀਆਂ ਬਣਦੀਆਂ ਪਹਿਲੀ ਤਮੀ ਪਹਿਲੇ ਕਿਹੜੀ ਬਣੀ ਅਲੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਗ੍ਰੇਟ दूजी द भी करो फिकर दे। ना करो जथेदारिया जे कर लिया जे का तीजी द भी बनती महाराज फिक्र ना करो श्रोमणी कमेटी अपने कब्जे च चौथी दवी बनती पैसा बड़ा अपने को बहुत पैसा प्रवाह ना करो ਪੰਨਵੀਤ ਅਭਿਵੰਦੀ ਆਪਣਾ ਤਗੜਾ ਆਈਟੀ ਵੇਦਾ ਜੀ ਦਾਲਾ ਕਟਲ ਲਈ ਇਹਨਾਂ ਪਣਾ ਦੀਆਂ ਬਹੁਤ ਟ੍ਰੇਡ ਕੀਤਾ ਹੋਇਆ ਜੀਓ ਜਿਕਰ ਨਾ ਕਰੋ ਇੱਕ ਜੇਮੀਤ ਅਭਿਵੰਦੀ ਆਪਣੇ ਕੋਲ ਜੀ ਚਾਪ ਨੂੰ ਬਹੁਤ ਹੈ ਜੀ ਇਧਰ ਕਾਦੀ ਹੈ ਤੇ ਸਤਵੀਂ ਅਭਿਵੰਦੀ ਆਪਣੇ ਕੋਲ ਦੋ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਪਿਆ ਤਾਂ ਹੰਕਾਰ ਦਾ ਅਲੇ ਮਾਰ ਢੋਡਾ ਤਾਲ ਤਖਤ ਨੂੰ ਤੇ ਉਹਨੇ ਢੋਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਤੇ ਗੱਲ ਕਹਿਣੀ ਥੋੜਾ ਵੀਰ ਸਿਆ ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਗਿੱਚੀ ਧਣੀ ਮਾਰ ਕੱਢ ਦੂ ਨਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਦਿਆ ਲੈ ਲੈ ਛਰੇ ਜੇ ਮਗਰ ਤੈਨੂੰ ਚੋਪਾ ਲਾ ਰੇ ਉਹਨੂੰ ਸਭ ਤੋਂ ਪਹਿਲਾਂ ਇਹ ਰਗੜੇ ਗਾਲੇ ਬੋਲੇ ਸੋ ਨਿਹਾਲ हां सर बेटा। ศ੍ਰี ਅਕਾਲ ਤੱਕ ਸਾਨੂੰ ਟੁੱਟਾ ਮਾਰ ਰਹੇ। ศ੍ਰੀ ਅਕਾਲ ਤੱਕ ਸਰ ਦੇ ਫੈਸਲਿਆਂ ਤੋਂ ਪਘੜੇ ਹੋ ਰਹੇ। ਅੱਜ 2 ਮਹੀਨੇ ਹੋ ਗਏ। ศ੍ਰੀ ਅਕਾਲ ਤੱਕ ਸਰ ਨੇ 7 ਮੈਂਬਰੀ ਕਮੇਟੀ ਨੂੰ ਹਦੇਸ਼ ਦਿੱਤਾ ਸੀ ਵਰਕਿੰਗ ਕਮੇਟੀ ਨੂੰ ਜ ਆਕਾਲੀ ਦਲ ਨੂੰ ਹਦੇਸ਼ ਦਿੱਤਾ ਕਿ ਤੱਕ ਭਰਤੀ ਸ਼ੁਰੂ ਕਰੋ। ਸਿੱਧਾ ਹਦੇਸ਼ 7 ਮੈਂਬਰੀ ਕਮੇਟੀ ਨੇ ਸੀ। ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਇਹ ਸ਼੍ਰੋਮਣੀ ਕਾਜੀਤਾਲ ਫੋਰੀਏ ਇਹ ਸ਼੍ਰੋਮਣੀ ਪੁਖੜਾ ਦਾ ਹੈ ਬੋਲੇ